ਇਸ ਤਰ੍ਹਾਂ ਦੇ ਵਿੱਚ ਨਾ ਤੁਹਾਡੇ ਫੈਨ ਨੱਚ ਰਹੇ ਨੇ ਰੌਣਕਾਂ ਲੱਗੀਆਂ ਪਿਲਿਆ ਮੇਲੇ ਵਰਗਾ ਮਾਹੌਲ ਬਣਿਆ ਪਿਆ ਸਿਨੇਮਾ ਕਰਾਂਦੇ ਅਸੀਂ ਜਮੇ ਮੇਲੇ ਸੀ ਮੇਲੇ ਹੀ ਲੱਗੇ ਰਹਿਣੇ ਸਾਰੇ ਇਹ ਰੌਣਕ ਮੇਲੇ ਹੀ ਚਾਹੀਦੇ ਆ ਔਰ ਮੇਲਿਆਂ ਦੀ ਇਕਾਂਖਸ਼ਾ ਵੀ ਚਾਹੀਦੀ ਆ ਆਪਾਂ ਸਾਰੇ ਦੇਖੋ ਦਿਮਾਗ ਅੱਜਕੱਲ ਤਾਂ ਸਾਇੰਸ ਨੇ ਪ੍ਰੂਵ ਕਰਤਾ ਕਿ ਇਸ ਤਰ੍ਹਾਂ ਦੇ ਕੈਮੀਕਲ ਰੀਲீஸ் ਕਰਦਾ ਜਦੋਂ ਅਸੀਂ ਹੱਸਦੇ ਨੱਚਦੇ ਟੱਪਦੇ ਆ ਤਾਂ ਜ਼ਿੰਦਗੀਆਂ ਵਧਦੀਆਂ ਸੋ ਅਸੀਂ ਇੱਕ ਛੋਟੀ ਜੀ ਕੋਸ਼ਿਸ਼ ਕਰੀ ਆ ਆ ਭੈਣੇ ਤੂੰ ਆਸ ਇਹ ਸਾਡੀ ਨੂੰ ਆਏ ਦੀ 20-25 ਸਾਲ ਦੀ ਕਮਾਈ ਹੈ ਦੋਨਾਂ ਭਰਾਵਾਂ ਦੀ ਉਹ ਉਹਦੇ ਕਰਕੇ ਆ ਦੇਖੋ ਮਸ਼ਹੂਰ ਹੋ ਜਾਣਾ ਆਮ ਗੱਲ ਹੈ ਫਿਲਮਾਂ ਦਾ ਬਹੁਤ ਪੈਸਾ ਕਮਾ ਜਾਣਾ ਆਮ ਗੱਲ ਹੈ ਪਰ ਫਿਲਮ ਦਾ ਰੰਗ ਚੜ ਜਾਣਾ ਇਹ ਕਦੇ-ਕਦੇ ਹੁੰਦਾ ਹੈ ਔਰ ਇਹ ਪੈਸੇ ਦੇ ਕੇ ਖਬਰ ਜਿਹੜੀ ਲੱਗਦੀ ਉਹ ਦੋ ਦਿਨ ਚੱਲਦੀ ਹੈ ਜਿਹੜੀ ਸੱਚਾ ਚ ਗੱਲ ਚੱਲਦੀ ਹੈ ਉਹ ਉਦੋਂ ਚੱਲਦੀ ਹੈ ਜਦੋਂ ਤੁਸੀਂ ਚਾਹੁੰਦੇ ਹੋ ਸਾਰੇ ਓੜੇ ਫਿਲਮ ਤੁਸੀਂ ਵੀ ਦੇਖੀਏ ਤੁਸੀਂ ਵੀ ਖੁਸ਼ ਹੋਣੇ ਹੋ ਇੱਧਰ ਆ ਜਾ ਜਾ ਤੇਰੇ ਕੋਲ ਸਾਰੀ ਨੀ ਕਰ ਦੇਣੀ ਆ ਹਾਂ ਇਹ ਸਾਡੀ ਦੋਨਾਂ ਦੀ ਗਲਤੀ ਹੈ ਕੋਈ ਕਣਵਾ ਇੱਕੋ ਆ ਅਸੀਂ ਕਈ ਵਾਰੀ ਆਇਆ ਜਿੱਦਾ ਇੱਕ ਪੂਰਬ ਨੂੰ ਚੱਲ ਪੈਦਾ ਦੂਜਾ ਪੱਛਮ ਨੂੰ ਕਦੇ ਕਦੇ ਹੋ ਜਾਂਦਾ ਪਰ ਹੁਣ ਅਸੀਂ ਦੋਨੇ ਮਚੂਰ ਹੋ ਗਏ ਮੈਨੂੰ ਲੱਗਦਾ ਹੁਣ ਮੂੰਹ ਇੱਕੋ ਪਾਸੇ ਨੂੰ ਆ ਤੁਰ ਪਾਗੇ ਸਿੱਧੇ ਚੱਲ ਅੱਗੇ ਖੜ ਜਾ ਖੜ ਜਾ ਤੂੰ ਸਾਹ ਤੇਰੀ ਵਾਰੀ ਵਾਸਤੇ ਜੀ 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 ਤੁਹਾਨੂੰ ਵੀ ਬਹੁਤ-ਬਹੁਤ ਵਧਾਈ ਆ ਔਰ ਬੜੀ ਕਮਾਲ ਦੀ ਗੱਲ ਇਹ ਹੈ ਜਿਹੜੀ ਮੈਨੂੰ ਵੀ ਦੇਖੀ ਕਿਉਂਕਿ ਮੈਂ ਵੀ ਫਿਲਮਾਂ ਪੜ੍ਹਦੇ ਸਮੇਂ ਵੀ ਦੇਖਦੇ ਸੀ ਬਾਅਦ ਚ ਜੇ ਨਹੀਂ ਦੇਖੀਆਂ ਬਟ ਉੱਦਾਂ ਦੇਖਦੇ ਅਸੀਂ 网上 ਤੇ ਕਈ ਵਾਰੀ ਚੀਜ਼ਾਂ ਹਨਾ ਜਿੰਨੇ ਬੰਦੇ ਆਰੇ ਕੁੰਨੀਆਂ ਲੜਕੀਆਂ ਇਥੋਂ ਮਤਲਬ ਇਹ ਗੱਲ ਸਹੀ ਸਾਬਤ ਹੋ ਗਈ ਕਿ ਜਿਹੜੀ ਇਹ ਫਿਲਮ ਹੈ ਨਾ ਇਹ ਵਾਕਈ ਪਰਿਵਾਰ ਦੀ ਹੈ ਨਹੀਂ ਤਾਂ ਤੁਸੀਂ ਦੇਖੋ ਰਾਤ ਦੇ ਸ਼ੋਹ ਚ ਕੁੜੀਆਂ ਨਹੀਂ ਦਿਖਦੀਆਂ ਅੰਦਰ ਸਾਰੀਆਂ ਬੀਬੀਆਂ ਤੋ ਇਹ ਇਹ ਹੀ ਸਾਡੀ ਪ੍ਰਾਪਤੀ ਹੈ। ਕਿਉਂਕਿ ਇਹਦਾ ਇਤਿਹਾਸ ਹੋਰ ਬਾਤ ਹੈ। ਲੋਕੋ ਇਸ ਇਤਿਹਾਸ ਦੇ ਨੂੰ ਬਹੁਤ ਵਾਰ ਝੁੰਡਿਆ ਨੇ ਪਰ ਇਹ ਤੁਹਾਨੂੰ ਨਾਲ ਨਹੀਂ ਦੇਖਣਾ। ਦੇਖੋ ਇਤਿਹਾਸ ਦੋ ਤਰ੍ਹਾਂ ਦਾ। ਇੱਕ ਧਾਰਮਿਕ ਇਤਿਹਾਸ ਹੈ। ਉਹਦੇ ਤੇ ਬਹੁਤ ਬੰਦਿਸ਼ ਹੈ। ਉਹਦੇ ਤੇ ਜਿਹੜਾ ਜਿਹੜੇ ਧਰਮ ਦੇ ਠੇਕੇਦਾਰ ਉਹਨਾਂ ਨੇ ਕਬਜਾ ਇਸ ਤਰ੍ਹਾਂ ਕਰਿਆ ਹੋਇਆ ਹੈ ਕਿ ਤੁਸੀਂ ਇੱਕ ਗੁਰੂ ਦੇ ਸਿੱਖ ਦੀ ਫਿਲਮ ਵੀ ਜੇ ਬਣਾਉਣੀ ਹੈ ਤਾਂ ਤੁਹਾਨੂੰ ਬਹੁਤ ਪਾਣੀ ਚੋਂ ਲੰਘਣਾ ਪੈਂਦਾ ਹੈ। ਬਹੁਤ ਪੁੜਨੀਆਂ ਚੋਂ ਲੰਘਣਾ ਪੈਂਦਾ ਹੈ। ਤੋ ਆਮ ਪ੍ਰੋਡਿਊਸਰ ਫਿਰ ਥੋੜਾ ਜਿਹਾ ਜੱਕ ਜਾਂਦਾ ਹੈ। ਇਰੇ ਸੂਰਮਿਆਂ ਦੀਆਂ ਗਾਥਾਂ ਮੈਂ ਸਾਨੂੰ ਬਣਾਉਣੀ ਹੈ ਸੌਖੀ ਹੈ ਇਹਦੇ 'ਚ ਸਾਡੀ ਜਵਾਬ ਦੀ ਲੋਕਾਂ ਨੂੰ ਹੈ ਆ ਕੋਈ ਇਹਦੇ 'ਚ ਕੋਈ ਘੜਾ ਮ ਚੌਧਰੀ ਨਹੀਂ ਤੂੰ ਇਸ ਕਰਕੇ ਲੱਭਦੇ ਆ ਕੋਈ ਅੱਛਾ ਵਿਸ਼ਾ ਜਿਹਦੇ ਨਾਲ ਤੁਸੀਂ ਸਾਰੇ ਖੁਸ਼ ਹੋ ਐਂ ਚੱਲੂਏ ਤਾਂ ਇਹ ਤਾਂ ਕਿਤਾ ਦੇਖੋ ਪਿੱਛੇ ਜੀ ਆਪਣੀ ਕਿੱਕ ਐਸੇਟ ਆਈ ਸੀ ਹੜਾ ਪੰਜਾਬੀ ਉਹ ਤੋਂ ਬਾਅਦ ਜਿੰਨੀ ਪਹਿਲੀ ਰੀਲ ਤੋਂ ਲੈ ਕੇ ਅਖੀਰ ਤੱਕ ਸਾਰੀਆਂ 1 ਤੋਂ 15 ਤੱਕ ਟ੍ਰੈਂਡਿੰਗ ਦੇ ਸੀ ਉਹ ਇਹੀ ਕਰਦੇ ਆ ਇਹਦਾ ਦੀ ਵੀ ਲੋੜ ਆ ਸਾਨੂੰ ਪਰ ਤੁਹਾਡੇ ਜ਼ਰੀਏ ਬੇਨਤੀ ਕਰਦਾ ਮੈਂ ਵੀ ਜੇ ਇਕੱਠੇ ਮੁੰਡਿਆਂ ਨੇ ਖੌਰੂ ਪਾਉਣਾ ਨਾ ਤਾਂ ਇੱਕ ਸਕਰੀਨ ਅਲੱਗ ਤੋਂ ਬੁੱਕ ਕਰਾ ਕੇ ਨੱਚਿਆ ਕਰੋ ਜੇ ਕੋਈ ਬੀਬੀ ਆਉਂਦੀ ਆ ਕੱਲੀ ਉਹਨੂੰ ਰਾਹ ਛੱਡਣਾ ਜੇ ਕੱਲੀ ਆ ਰਾਤ ਬਰਾਤੇ ਨੇਰੇ ਸਰੇਰੇ ਤਾਂ ਉਹਨਾਂ ਨੂੰ ਗੱਡੀ ਤੱਕ ਛੱਡਣਾ ਜੇ ਫੇਰ ਵੀ ਫੈਸਿਲਿਟੀ ਦੇ ਘਰ ਤੱਕ ਛੱਡਣਾ। ਬਤਾਓ। ਬਹੁਤ ਬਹੁਤ ਧੰਨਵਾਦ ਤੇ ਪਿਆਰਾ ਸਹਿਮਾ ਦੇਣ ਦੇ ਲਈ। ਇਹ ਹੈ। ਬੜਾ ਭਾਈ ਇਹ ਮੇਰਾ ਬੜਾ ਭਾਈ। ਇਸ ਲਈ ਵੀ ਜ਼ਰੂਰੀ ਹੈ ਸਿਨੇਮਾ ਜਦੋਂ ਤੁਸੀਂ ਆਪਣੇ ਜਵਾਨ ਬੱਚੇ ਬੱਚੀ ਨਾਲ ਦੇਖਦੇ ਆ ਨਾ ਤਾਂ ਜਦੋਂ ਕੋਲ ਬੈਠ ਕੇ ਚੀਜ਼ਾਂ ਦਿਖਾਉਂਦੇ ਆ ਨਾ ਫਿਰ ਉਹਨਾਂ ਨੂੰ ਇੱਕ ਸੰਕੇਤ ਹੋ ਜਾਂਦਾ ਹੈ ਕਿ ਇਸ ਤਰ੍ਹਾਂ ਵੀ ਹੋ ਜਾਂਦਾ ਜਿੰਨਾ ਮਰਜੀ ਵਕਤ ਬਦਲ ਜੇ ਜਿੰਨਾ ਮਰਜੀ ਕਾਨੂੰਨ ਬਦਲ ਜੇ ਪਰ ਬੰਦਿਆਂ ਦਾ ਗੁੱਸਾ ਤੇ ਐਗਰੈਸ਼ਨ ਨਹੀਂ ਬਦਲਦਾ ਜਦੋਂ ਅਣਖ ਤੇ ਗੈਰਤ ਦੀ ਗੱਲ ਆਉਂਦੀ ਹੈ ਕਿਉਂਕਿ ਪਰਿਵਾਰ ਦੀ ਇੱਜ਼ਤ ਔਰਤ ਨਾਲ ਜਾਨੀ ਜਾਂਦੀ ਹੈ ਤੇ ਬਾਪ ਹਮੇਸ਼ਾ ਜਦੋਂ ਕੁੜੀ ਕਾਲਜ ਲੱਗਦੀ ਇੱਕੋ ਗੱਲ ਕਹਦਾ ਦੇਖੀ ਮੇਰੀ ਪੱਗ ਨੂੰ ਦਾਗ ਨਾ ਲਾ ਦੇ ਉਹ ਇਹ ਗਹਿਣਾ ਕਰਦਾ ਜਦ ਤੱਕ ਔਰਤ ਆਪਣੇ ਸਹੁਰੇ ਕਰਨ ਜਾਂਦੀ ਬਾਪ ਦੀ ਜ਼ਿੰਮੇਵਾਰੀ ਆ ਉਦੋਂ ਬਾਅਦ ਸਹੁਰਿਆਂ ਦੀ ਸੋ ਇਹ ਸਾਰਾ ਜਿਹੜਾ ਕਿੱਸਾ ਜਾਂ ਇਹ ਜਿਹੜੀ ਗਾਥਾ ਹੈ ਇਹ ਉਹਨਾਂ ਬੱਚਿਆਂ ਲਈ ਸਬਕ ਹੈ ਜਿਨ੍ਹਾਂ ਨੇ ਅੱਗੇ ਆਪਣੀ ਜ਼ਿੰਦਗੀ ਸ਼ੁਰੂ ਕਰਦੇ ਆ ਸਰ ਤੁਹਾਡੇ ਤੋਂ ਡਿਮਾਂਡ ਹੈ ਕਿ ਏਦਾਂ ਦਾ ਇਤਿਹਾਸ ਜਿਹੜੇ ਡਾਇਰੈਕਟਰ ਐਸਪੀਰੇਜ਼ ਹੋਣ ਇਹ ਇਹ ਬੜਾ ਭਾਈ ਕਰੋਗਾ ਮੈਂ ਮੈਂ ਹੁਣ ਮੈਂ ਤਾਂ 1.5 ਮਹੀਨੇ ਦਾ ਇਹ ਉੱਥੇ ਸਟੂਡੀਓ ਫਸਿਆ ਸੀ ਮੈਂ ਸੜਕਾਂ ਤੇ ਸੀ ਤੇ ਇਹ ਜਿਹੜੀ ਭਜਨੱਠਾ ਫਿਲਮ ਤੱਕ ਤਾਂ ਸਾਡੀ ਜ਼ਿੰਮੇਵਾਰੀ ਸੀ ਪਰ ਜਿਹੜੀ ਬਾਅਦ ਚ ਭਾਜ ਨੱਠ ਹੈ ਇਹ ਕੰਪਨੀ ਦੀ ਥੋੜੀ ਜਿਹੀ ਸੰਤੁਸ਼ਟੀ ਹੋ ਜਾਂਦੀ ਹੈ ਕਿ ਸਾਡੀਆਂ ਕਲਿੱਪਾਂ ਵੀ ਚੱਲਦੀਆਂ ਆ ਭਾਈ ਉਹਦੇ ਕਰਕੇ ਆ ਜਾਂਦੇ ਆ ਨਹੀਂ ਤਾਂ ਫੈਨਾਂ ਨੇ ਲੋੜ ਨਹੀਂ ਛੱਡੀ ਹਾਂਜੀ ਉਹਨਾਂ ਫੈਨ ਲਈ ਕੀ ਕਹਿਣਾ ਜਿਹੜੇ ਬਹੁਤ ਮਨ ਜ਼ਿੰਦਾਬਾਦ ਕਹਿੰਦੇ ਉਹਨਾਂ ਲਈ ਉਹ ਮੇਰੇ ਦੇਖੋ ਮੈਂ ਕਦੇ ਵੀ ਨਾ ਆਪਣੇ ਆਪ ਨੂੰ ਸਟਾਰ ਸਮਝਿਆ ਨਵਕ ਮੈਂ ਕਲਾਕਾਰ ਸਮਝਦਾ ਸਮਝ ਲੋ ਅਸੀਂ ਖੇਤੀ ਕਰਦੇ ਆ ਗੀਤਾਂ ਦੀ ਇਹ ਸਾਰੇ ਮੇਰੇ ਪਰਿਵਾਰ ਹੈ ਇਸ ਕਰਕੇ ਕੋਈ ਵੱਡਾ ਕੋਈ ਛੋਟਾ ਸਭ ਆਪਣੇ ਆ और जेड़े एक बार गाल लग गए टूटे नहीं बस यही फर्क है बाकी चर्चा सारे सत श्रीकाल हां तेरे सवाल हर शहर चाहिए हाँ हाँ सॉरी ਪਿੰਡ ਦੇ ਲੋਕਾਂ ਚ ਕਿਤੇ ਤੁਹਾਡੀ ਫਿਲਮ ਚ ਦੇਖੀ ਉਹ ਜਿੱਦ ਜਦ ਤੈਨੂੰ ਬਹੁਤ ਯਾਦ ਆਉਂਦੀ। ਦੇਖੋ ਮੈਂ ਨਾ ਕਿ ਤੁਹਾਨੂੰ ਛੋਟੀ ਜਿਹੀ ਵੈਸਤਾ ਅੱਜ ਇਹ ਅਮਤੋਜ ਮਾਨ ਦੀ ਡਿਊਟੀ ਹੈ بڑے ਭਾਈ ਦੀ ਕਿਉਂਕਿ ਮੈਂ ਕਹਿ ਦਿੰਦਾ ਸੀ ਇਹਨੂੰ ਮੈਂ ਧੱਕੇ ਤੇ ਲੈ ਮੈਂ ਕਿ ਅੱਜ ਤੇਰਾ ਬੋਲਣ ਦਾ ਡਰਾਈਵਰ ਫੇਰ ਮੈਨੂੰ ਖੜਾ ਲੰਦਾ। ਤੁਸੀਂ ਨਾ ਕਿਤੇ ਇਟਲੀ ਜਾਂ ਯੂਰਪ ਚ ਜਾਓ। ਉੱਥੇ ਜਦੋਂ ਨਵਾਂ ਮਕਾਨ ਬਣਦਾ ਉਹ ਪੁਰਾਣਾ ਮਕਾਨ ਢਾਉਦੇ ਨਹੀਂ। ਉਹਨੂੰ ਸਾਂਭਦੇ ਆਂ। ਪਰ ਸਾਡੇ ਉਲਟ ਹੈ। ਅਸੀਂ ਪਹਿਲਾਂ ਥੱਲੇ ਤੇ ਆਇਆ ਤਬਾਹ ਕਰਦੇ ਆਂ ਫਿਰ ਨਵਾਂ ਬਣਾ ਲੈਂਦੇ ਆਂ। ਬਸ ਇੱਥੇ ਹੀ ਮਾਰ ਖਾ ਕੇ। ਮਾਨ ਸਰ ਜ ਇਹ ਗੱਲ ਵੀ ਸੀ ਉਹਨਾਂ ਨੇ ਕਿਹਾ ਸੀਗਾ ਕਿ ਸੁੰਦਰ ਕਾਰ ਤੇ ਲੱਗੇ ਸਾਡਾ ਸ਼ੂਟ ਚ ਆ ਗਿਆ ਸੀ ਮੈਂ ਉਹਨਾਂ ਨੂੰ ਆਪਣੇ ਨਾਲ ਜਿਮ ਲੈ ਜਾਂਦਾ ਹੁੰਦਾ ਸੀ ਤਾਂ ਮਾਨ ਸਾਹਿਬ ਨੂੰ ਬੱਬੂ ਮਾਨ ਜਦੋਂ ਜੈਗ ਜੰਮਿਆ ਸੀ ਉਦੋਂ ਮੈਂ ਪਗੜਾ ਪਾਉਣ ਲੱਗਿਆ ਸੀ ਮੈਨੂੰ ਮੈਂ ਤਾਂ ਲੋਕਾਂ ਨੂੰ ਟ੍ਰੇਨਿੰਗ ਦਿੰਦਾ ਮੈਨੂੰ ਨਹੀਂ ਲੈ ਕੇ ਗਿਆ ਉਹ ਉਹ ਵੀ ਸ਼ਾਇਦ ਮੈਨੂੰ ਹਾਂ ਕਹਿੰਦੇ ਆਪਾਂ ਦੋਵੇਂ ਜਿਮ ਜਾਂਦੇ ਦੋ ਚੀਜ਼ਾਂ ਹੋਣੀਆਂ ਬੱਚੇ ਜਦੋਂ ਸ਼ੂਟਿੰਗ ਹੁੰਦੀ ਹੈ ਉਦੋਂ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ ਐ ਖੇਡਾਂ ਨਹੀਂ ਕਰਦੇ ਚੰਗੇ ਲੱਗਦੇ ਉਦੋਂ ਤੁਸੀਂ ਸਮਰਪਿਤ ਹੁੰਦੇ ਆਪਣੇ ਡਾਇਰੈਕਟਰ ਨੂੰ ਜੇ ਡਾਇਰੈਕਟਰ ਅਲਾਕ ਕਰਦਾ ਦੂਜਾ ਜਿਹੜੀ ਇਹ ਫਿਲਮ ਹੈ ਉਸ ਵਕਤ ਐਸ ਤਰ੍ਹਾਂ ਦੇ ਜਿਮ ਨਹੀਂ ਹੁੰਦੇ ਜਿਹੜੇ ਮਲ ਕੱਟ ਬਣਾਉਂਦਾ ਸੀ ਸਿਕਸ ਪੈਕ ਉਦੋਂ ਭਰਮੇ ਪਹਿਲਵਾਨਾਂ ਵਾਲੇ ਸਰੀਰ ਹੁੰਦੇ ਸੀ ਤੋਂ ਮੇਰੀ ਇਹ ਕੋਸ਼ਿਸ਼ ਸੀ ਕਿ ਮੇਰੇ ਡਾਇਰੈਕਟਰ ਨੂੰ ਭਰਮਾ ਜੁਸਾ ਚਾਹੀਦਾ ਸੀ ਤੋਂ ਇਸ ਕਰਕੇ ਉਹਦੇ 'ਚ ਮੈਨੂੰ ਲੋੜ ਨਹੀਂ ਪਈ ਬਾਜੀ ਮੈਨੂੰ ਬਾਅਦ ਹਮਾਲ ਹੈ ਬੜੀਆਂ ਦੁਆ ਮੈਂ ਨੰਦਿਆ ਫਿਲਮ ਦੁਸਰੀਆ ਬਣਾਤੋ ਜੀ ਗੀਨ ਤੋਂ ਬਾਅਦ ਆਹ ਪੜਿਆ ਹਲਦੀ ਚੈਲੋ ਜਦੋਂ ਪਹਿਲਾਂ ਮੈਂ ਰਿਲੀਜ਼ ਹੋਣੀ ਸੀ ਉਸ ਤੋਂ ਪਹਿਲਾਂ ਸਭ ਤੋਂ ਸੁਰਮਾ ਦੇ ਚਰਚੇ ਹੋ ਰਹੇ ਸੀ ਪਰ ਜਦੋਂ ਫਿਲਮ ਰਿਲੀਜ਼ ਹੁੰਦੀ ਆ ਤਾਂ ਘਰ ਘਰ ਗੱਲਾਂ ਹੋਣ ਲੱਗੀਆਂ ਕਿ ਮਾਨ ਸਾਹਿਬ ਨੇ ਪੁਰਾਣਾ ਪੰਜਾਬ ਦਿਖਾਤਾ ਅੱਛਾ ਮੈਂ ਤਾਂ ਜੇ ਸ਼ੂਟਿੰਗ 'ਚ ਘੰਟਾ ਅਰੈਸਟ ਕਰ ਲੈਂਦਾ ਸੀ ਇਹ ਨਹੀਂ ਕਰਿਆ ਔਰ ਜਿਹੜੀ 4 ਸਾਲ ਫਿਲਮ ਕਈ ਵਾਰੀ ਲੇਟ ਹੋ ਜਾਂਦੀ ਆ ਉਹ ਵਿਚਾਰਕ ਮਤ ਭੇਸੀ ਮੇਰਾ ਇੱਕੋ ਸਟੈਂਡ ਸੀ ਕਿ ਜਿੱਦਣ ਡਾਇਰੈਕਟਰ ਕੁਰਸੀ ਤੇ ਬੈਠੂਗਾ ਮੈਂ ਡਬਿੰਗ ਉਦਣ ਕਰਨੀ ਹੈ ਔਰ ਇਹ 4-5 ਸਾਲ ਬਾਅਦ ਇਹ ਚੀਜ਼ ਤੁਸੀਂ ਗਵਾਹੀ ਦਿੰਦੇ ਹੋ ਕਿ ਮੇਰਾ ਜੋ ਫੈਸਲਾ ਉਹ ਬਿਲਕੁਲ ਸਹੀ ਸੀ ਉਹ ਭਰਾ ਵੀ ਹੈ ਯਾਰੀ ਵੀ ਹੈ ਪਰ ਜਿਹੜਾ ਮੇਰਾ ਨੁਕਤਾ ਸੀ ਉਹ ਸਹੀ ਸੀ ਇਹ ਤਾਂ ਬਿਨਾ ਮੇਰੀ ਡਬਿੰਗ ਪੋਸੀਬਲ ਨਹੀਂ ਸੀ ਬਸ ਉਹ ਦੇਖੋ ਹਟਣਾ ਤੋਂ ਉਹਨਾਂ ਨੇ ਹੈ ਨਹੀਂ ਪਰ ਬੇਨਤੀ ਇਹ ਆ ਵੀ ਆਪਣੀ ਅਲੱਗ ਸਕਰੀਨ ਲੈ ਲੈਣਗੇ ਔਰ ਬੱਚੀਆਂ ਤੇ ਬੀਬੀਆਂ ਜੇ ਆਪਾਂ ਨੂੰ ਇਹ ਵੀ ਲੱਗਦਾ ਕਿ ਇੱਕ ਸਿਨੇਮੇ ਚ ਇੱਕ ਸ਼ੋਅ ਚ ਮਤਲਬ ਭੰਗੜਾ ਪੈਂਦਾ ਤਾਂ ਲੜਕੀਆਂ ਲਈ ਜਾਂ ਪਰਿਵਾਰਾਂ ਲਈ ਇੱਕ ਪਾਸਾ ਛੱਡ ਦਿੱਤਾ ਜਾਵੇ ਇੱਕ ਪਾਸੇ ਆਪਣਾ ਇਹ ਪਹਿਲੇ ਦੇਖੋ ਭੈਣੇ ਪਹਿਲੇ 5-6 ਦਿਨ ਤਾਂ ਇਹ ਚੱਲਣਾ ਹੈ ਫਿਰ ਪਰਿਵਾਰਾਂ ਨੇ ਆਉਣਾ ਹੈ ਤੋਂ ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਆਇਆਤ ਵਾਰ ਵੀ ਦੇ ਦਿਓ ਇਹਨਾਂ ਨੂੰ ਤੁਸੀਂ ਸੋਮਵਾਰ ਤੋਂ ਆਇਓ ਨੇ ਪਾਤੀ ਇਹ ਕਹਿੰਦੇ ਇਸ ਵਾਰ ਜਿਹੜਾ ਸਿੱਟਾ ਸੁਣੇ ਨਾ ਤੋਏ ਪਾੜੇ ਨੇ ਹਾਂ ਇਹਦਾ ਸਾਰਾ ਨਾ ਦੇਖੋ ਇਹ ਪੂਰੀ ਫਿਲਮ ਦਾ ਮੈਂ ਆਪਣੇ ਬڑے ਭਾਈ ਨੂੰ ਇਹ ਕ੍ਰੈਡਿਟ ਦੇਣਾ ਹੈ ਇਹ ਜਿੰਨਾ ਮਰਜੀ ਮਨਾ ਕਰੀ ਜਾਵੇ ਇਹ ਇਹਦਾ ਸਭ ਤੋਂ ਵੱਧ ਹਾਰਡਵਰਕ ਹੈ ਜੀ ਵੀ ਸੈਟ ਅਸੀਂ ਸੈਟ ਤੇ 45 50 ਡਿਗਰੀ ਤੇ ਉਥੀ ਰੋਟੀ ਖਾਂਦੇ ਸੀ ਧੋਪੇ 'ਚ ਕੈਂਟ ਵੀ ਕੋਈ ਨਹੀਂ ਸੀ ਹੁੰਦਾ ਸੋ ਇਹ ਉਹ ਜਿਹੜੀਆਂ ਮਸ਼ੱਕਤਾਂ ਚੱਲੀਆਂ ਉਹਦਾ ਸਾਰਾ ਸਿਹਰਾ ਮੈਂ ਆਪਣੇ ਡਾਇਰੈਕਟਰ ਨੂੰ ਦਿੰਦਾ ਹਾਂ ਇਹchna ਇੱਕੋ ਪਲ ਹੀਰੋ ਦਾ ਵੀ ਜਿਹੜਾ ਐਂਗਲ ਆ ਪੁਆਇੰਟ ਆਫ 뷰 ਉਹ ਵੀ ਦੇਖਣ ਨੂੰ ਮਿਲਿਆ ਇੱਕ ਫੀਮੇਲ ਪਰਸਪੈਕਟਿਵ ਵੀ ਦੇਖਣ ਨੂੰ ਮਿਲਿਆ ਸਾਨੂੰ ਪਤਾ ਸੀ ਵੀ ਤੁਸੀਂ ਬਗਾਵਤ ਕਰ ਦੇਣੀ ਐ ਅਸੀਂ ਤਾਂ ਹੀ ਐਦਾਂ ਰੱਖਿਆ ਨਹੀਂ ਮੈਂ ਸਾਰੀਆਂ ਔਰ ਰਿਐਲਿਟੀ ਦੀ ਗੱਲ ਕਰੀ ਤੁਸੀਂ ਆਪਣੇ ਫ੍ਰੈਂਚ ਨੂੰ ਕਿਹਾ ਕਿ ਤੁਸੀਂ ਜੇ ਕੋਈ ਕੁੜੀ ਹੈਗੀ ਐ ਤੇ ਘਰੇ ਦੀ ਛੱਡ ਕੇ ਉਹਨਾਂ ਰਾਹ ਵੀ ਦੇਣਾ ਦਿੱਤੀਆਂ ਲਈ ਹੈ ਨਾ ਤੇ ਮੈਂ ਕਲੈਕਟਿਵਲੀ ਸਾਰੀਆਂ ਫੀਮੇਲਸ ਦੇ ਵੱਲੋਂ ਤੁਹਾਨੂੰ ਥੈਂਕਸ ਕੰਪਲੀਟ ਲਵ ਯੂ ਸਾਰੀਆਂ ਮੇਰੀਆਂ ਭੈਣਾਂ ਵਸਦੀਆਂ ਰਹੋ ਦੁੱਧੀ ਪੁੱਤੀ ਫਲੋ ਲੰਬੀਆਂ ਉਮਰਾਂ ਹੋਣ ਔਰ ਆਪਾਂ ਰਲ ਕੇ ਜਦ ਤੱਕ ਸਾਇੰਸ ਦੀ ਨਵੀਂ ਟੈਕਨੋਲੋਜੀ ਨਹੀਂ ਆਉਂਦੀ ਇਮੋਰਟਲ ਹੋਣ ਦੀ ਤਦ ਤੱਕ ਆਪਾਂ ਕੋਸ਼ਿਸ਼ ਕਰੀਏ ਸਿਹਤ ਵਧੀਆ ਰੱਖੀਏ ਚਲਿਏ ਹੁਣ ਆਪਣੇ ਆਪਣੇ ਫੋਨ ਸੰਭਾਲ ਕੇ ਲੈ ਕੇ ਜਾਓ ਇਹਦੀ ਕੋਈ ਜ਼ਿੰਮੇਵਾਰੀ ਨਹੀਂ ਥੈਂਕ ਯੂ ਸੁਭਰਾਮਣਯਮ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਓਕੇ ਭਾਈ ਓਕੇ ਥੈਂਕ ਯੂ ਸੁਭਰਾਮਣਯਮ ਆਸੋ ਜੀ ਤਾਰਾ